ਅਸੀਂ ਬਣਾ ਰਹੇ ਹਾਂ ਹਾਈਵੇ ਦੇ ਉੱਤੇ ਚਿਕਨ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਬੰਦੇ ਨੇ ਇੱਕ ਨੇ ਖਰਾਬ ਕੀਤਾ। ਹੁਣ ਇਹ ਢਿੱਲਾ ਜਿਹਾ ਹੋ ਗਿਆ।
ਅੱਗ ਬਲਦੀ ਭੈਣ ਚੋ, ਨਜ਼ਾਰਾ ਹੀ ਕੁਛ ਹੋਰ ਹੈ।
ਆਹ ਜਿਹੜਾ ਬੰਦਾ ਨਾ, ਇਹਨੇ ਸਿਰਫ ਪੈਸੇ ਦੇ ਚੱਕਰ ਦੇ ਵਿੱਚ ਨਾ ਸਾਡੀ ਗੱਡੀ ਨਹੀਂ ਸਾਡੀ ਰੋਕੀ। ਭੁੰਤਰ ਤੋਂ ਅਸੀਂ ਮੁਰਗਾ ਖਰੀਦਿਆ ਆ। ਆਹ ਦੇਖ ਲਓ ਹੁਣ, ਆਹ ਸਾਡਾ ਹੁਣ ਆਹ ਨਹੀਂ ਚੱਲਿਆ।
ਘਰੋਂ ਫੋਨ ਵੀ ਆ ਗਿਆ।
ਚਲੋ ਆਹ ਫਸਾ ਉੱਪਰ।
ਭੁੱਖਾ ਸਾਲਾ ਗੇਟ ਪਿਆ ਇੱਥੇ।
ਇਹਦੇ ਨਾਲੋਂ ਪੈਸੇ ਦੇ ਕੇ ਖਾ ਲਵੇ ਤਾਂ ਵਧੀਆ।
ਇਹ ਹੁਣ ਸਿਲੰਡਰ ਦੀ ਰਿਪੇਅਰ ਚੱਲ ਰਹੀ ਹੈ। ਇੱਕ ਪਟਾਕੇ ਵਾਲਾ ਪਹਿਲਾਂ ਸਿਲੰਡਰ। ਆਹ ਦੇਖੋ ਮਾਰੇ, ਆਹ ਜਿਹੜਾ ਬੰਦਾ ਨਾ, ਚੱਲ ਪਿਆ। ਲਓ ਜੀ, ਸਿਲੰਡਰ ਸਾਡਾ ਕਾਇਮ ਹੋ ਗਿਆ। ਸਿਲੰਡਰ ਕਾਇਮ ਹੋ ਗਿਆ। ਬੰਦੇ ਕਾਇਮ ਕਰਨੇ ਆ। ਬੰਦੇ ਪਹਿਲੇ ਹੋ ਗਏ।
ਤੇ ਗੈਸ ਸਿਲੰਡਰ ਬੰਦ ਹੋ ਜਾਵੇ ਨਾ ਚੁੱਲ੍ਹਾ, ਤੇ ਉਹਦੇ ਪਰ ਨਮਕ ਮਾਰਿਓ, ਨਮਕ।
ਨਮਕ ਸੁੱਟੋ।
ਆਹ ਦੇਖੋ ਮਹਾਰਾਜ, ਆਹ ਦੇਖੋ, ਕਲੋਜ਼ ਅਪ ਕਰਕੇ ਦਿਖਾਣਾ, ਨਮਕ ਹੈ। ਉਹ ਵੀ ਪਤੰਜਲੀ ਦਾ ਨਮਕ ਹੋਣਾ ਚਾਹੀਦਾ, ਰਾਮਦੇਵ ਵਾਲਾ। ਆਹ ਦੇਖੋ, ਇਹ ਜਾਣੀ ਐ ਨਹੀਂ ਕਿ ਤੁਹਾਡੀਆਂ ਅੰਦਰੋਂ ਸਾਫ਼ ਕਰਨੀਆਂ ਇਹਨਾਂ ਨੇ।
ਕਾਲੀ ਮਿਰਚ ਦੇ ਦਿਓ ਜੀ।
ਕਾਲੀ ਮਿਰਚ, ਕਾਲੀ।
ਪਹਿਲਾਂ ਜੀਰਾ ਦਿਓ ਜੀ।
ਪਹਿਲਾਂ ਕਹਿੰਦਾ ਜੀਰਾ ਪਾਓ, ਹੁਣ ਕਹਿੰਦਾ ਕਾਲੀ ਮਿਰਚ ਪਾਓ।
ਨਹੀਂ, ਪਹਿਲਾਂ ਜੀਰਾ ਜੀ।
ਅੱਛਾ, ਜੀਰਾ ਜੀ। ਮੁਰਗਾ ਖਾ ਹੋ ਜੂ ਅੱਜ? ਬਣ ਜੂ ਮੁਰਗਾ?
ਮੈਂ ਕਿਹਾ ਜੀ ਹੁਣੇ ਖਿਲਾ ਦੇਣਾ ਤੁਹਾਨੂੰ।
ਚੱਲ ਆਈ, ਕਹਿੰਦਾ ਖਿਲਾ ਦੂੰਗਾ ਜੀ।
ਉਂਗਲੀਆਂ ਚੱਟੂਗੇ ਜੀ।
ਆ ਲਓ ਜੀ, ਮਸਾਲੇ ਲਿਆਂਦੇ। ਇੱਥੇ ਖਰਚਾ ਮੈਨੂੰ ਲੱਗਦਾ 1700-1800 ਆਇਆ।
ਇਹ ਰੱਖ ਲੈ, ਇਹ ਬਾਅਦ ਚ ਕਰਨੀ ਆ ਮੁਰਗਾ ਖਾ ਕੇ।
ਆਹ ਲਸਣ, ਆਹ ਮੂਲੀਆਂ ਵਿਚਾਰੀਆਂ ਹਲੇ ਪਈਆਂ।
ਸੁਪਰ ਵੀ ਨਿਕਲ ਗਿਆ ਸਭ। ਇਹ ਹੈ ਕਿੱਦਾਂ ਗਿਆ?
ਪਰ ਲਬੇੜਿਆ ਹੈ ਨਹੀਂ, ਅਸੀਂ ਧੋਣ ਲਈ ਪਹਿਲਾਂ ਇੰਤਜ਼ਾਮ ਕਰਤਾ।
ਜੇ ਚੋਲਦੇ ਸੀ ਉਹ ਤਾਂ ਪੈਂਦੇ ਐਂਡ 'ਚ ਮਿਲਿਆ। ਆਹ ਲਓ ਜੀ, ਲਓ ਸਬਜ਼ੀ ਆ ਗਈ। ਟਿੰਗ ਟਿੰਗ।
ਆਹ ਲਓ ਜੀ।
ਤੇਲ ਦੀ ਸਮੈਲ ਆਉਣ ਲੱਗ ਪਈ।
ਤੇਲ ਦੀ ਆ ਗਈ ਸਮੈਲ ਜੀ, ਆ ਗਈ, ਆ ਗਈ।
ਆ ਗਈ ਜੀ।
ਆਹ ਲਓ ਜੀ ਪਹਾੜੀ ਇਲਾਕਾ ਤੇ ਆਹ ਹਾਈਵੇ ਚੱਲਦਾ ਕੋਲ, ਆਹ ਅਸੀਂ ਕੋਲੇ ਬੈਠੇ। ਜਾਣੀ ਕਿ ਇਹਨਾਂ ਦੇ ਰਹਿਣ ਸਹਿਣ ਵਾਲਾ ਦੇਸ਼ ਨਹੀਂ ਹੈਗਾ ਇਹ।
ਇਹਨਾਂ ਨੂੰ ਰਹਿਣਾ ਸਹਿਣਾ।
ਆਹ ਲਓ ਜੀ, ਪਹਿਲਾਂ ਕਹਿੰਦਾ ਜੀਰਾ ਪਾਉਣਾ, ਹੁਣ ਜੀਰਾ ਹੀ ਪਾਉਂਦਾ। ਹਾਂ। ਆਹ ਲਓ, ਜੀਰਾ ਹੀ ਪਾਉਂਦਾ। ਇਹ ਹੈਗਾ ਹਲਵਾਈ ਸੋਢੀ ਸਿੰਘ ਲੰਬੜ ਦਾ।
ਪਿੰਡ ਦਾ ਤਾਂ।
Special cook.
ਬਾਅਦ ਚ ਤੁਸੀਂ ਸੰਪਰਕ ਕਰ ਸਕਦੇ ਨਾ, ਉਹ ਅਸੀਂ ਦੱਸਾਂਗੇ ਮੁਰਗਾ ਸਹੀ ਬਣਿਆ ਕਿ ਨਹੀਂ। ਐਦਾਂ ਰਗੜਨਾ ਵੀ ਹੈ। ਰਗੜਨ ਵਾਲਾ ਹੱਥ ਉੱਪਰ ਥੱਲੇ ਬਿਲਕੁਲ ਨਹੀਂ ਹੋਣਾ ਚਾਹੀਦਾ।
ਨਹੀਂ, ਨਹੀਂ, ਨਹੀਂ।
ਉਹ ਜੀਰਾ ਸੜ ਗਿਆ, ਸੜ ਗਿਆ।
ਉਹ ਨਹੀਂ ਸੜਦਾ।
ਮੈਂ ਕਿਹਾ ਸੜ ਗਿਆ ਜੀ। ਹਲਵਾਈ ਸਾਹਿਬ, ਜੀਰਾ ਸੜ ਗਿਆ।
ਉਹ ਨਹੀਂ ਸੜਿਆ ਜੀ।
ਆਹ ਲਓ ਜੀ, ਆਹ ਕਹਿੰਦਾ ਨਹੀਂ ਸੜਿਆ, ਇਹ ਕਹਿੰਦਾ ਇਹ ਨਹੀਂ, ਹੁਣ ਇਹ ਕਰਨੀ ਦੇਖ ਲਿਓ। ਆਹ ਲਓ, ਕਾਲੀ ਮਿਰਚਾਂ ਸੁੱਟਦੀਆਂ ਨੇ। ਲਓ ਜੀ।
ਖੜਦਾ ਜਾਓ, ਹਲੇ ਭੁੱਜਦਾ ਲੈਣ ਦੋ।
ਆਹ ਲਓ ਜੀ, ਭੁੱਜ ਗਿਆ, ਧੂੰਆਂ ਨਿਕਲਿਆ। ਆਹ ਲਓ ਜੀ, ਇਹ ਕੁਛ ਨਹੀਂ ਪਤਾ ਕਿਹੜੀ ਚੀਜ਼ ਪਹਿਲਾਂ ਬਣੀ, ਬਾਅਦ ਚ ਬਣੀ, ਜਿਹੜੀ ਹੱਥ ਆ।
ਉਹ ਹਰੀਆਂ ਮਿਰਚਾਂ ਕੱਟ ਲੈ।
ਆ ਲਓ ਜੀ, ਅਦਰਕ ਪਾਤਾ ਨੇ, ਪਿਆਜ਼ ਪਾਏ ਨਹੀਂ, ਦੇ ਲਓ ਜੀ।
ਉਹ ਹਰੀ ਮਿਰਚ, ਹਰੀ ਮਿਰਚ, ਹਰੀ ਮਿਰਚ ਕੱਟ ਲੈ ਨਾ।
ਬਾਅਦ ਚ ਪੈਣੀ ਆ। ਨਾਲ ਦੀ ਨਾਲ ਕਰ ਦੇਣੀ ਆਪਾਂ।
ਉਹ ਭਾਜੀ ਕੱਟ ਦੇ ਫਿਰ।
ਮਿੰਟ ਥੋੜਾ ਮਾਰਨਾ ਇਹਦਾ।
ਇਹ ਦੇਖੋ, ਇਹ ਸੋਚਦਾ ਪਾਵਾਂ ਨਾ ਪਾਵਾਂ, ਸੋਚਦਾ। ਨਹੀਂ ਪਾਣਾ, ਪਾ ਦੇ ਚੱਲ। ਨਹੀਂ ਪਾਣਾ, ਪਾ ਦੇ। ਲਓ ਜੀ, ਪਾਤਾ ਦੇਖੋ। ਐਦਾਂ ਹਲਵਾਈ, ਪੱਕਾ ਹਲਵਾਈ ਹੈ ਇਹ। ਆ ਲਓ ਜੀ, ਪੱਕਾ ਹਲਵਾਈ।
ਪਹਾੜੀ ਪਰ ਪੱਥਰ ਸੁੱਟਿਆ।
ਮੈਂ ਵੀ ਏਦਾਂ ਕੀਤਾ।
ਆ ਲਓ ਜੀ। ਇਹ ਹੁਣ ਲਾਓ ਜੀ Murga. ਚਮਚਾ ਮਹਾਰਾਜ ਸਿੱਟਣਾ ਨਹੀਂ ਹੈਗਾ, ਕੜਛੀ ਹੈ ਨਹੀਂ ਸਾਲੇ, ਲੈ ਲਓ।
ਹੈਗੀ ਆ।
ਹੈਗੀ, ਬਸ ਠੀਕ ਆ ਬਈ, ਕੜਛੀ ਭੁੱਲ ਗਿਆ ਤਾਂ ਮੈਨੂੰ ਲੱਗਦਾ।
ਪੂਰਾ ਨਾ ਕਰੇ।
ਆ ਲਓ ਜੀ।
ਮੈਂ ਜਾ ਕੇ ਲੈ ਕੇ ਆਇਆ।
ਆ ਲਓ ਜੀ, ਪਾਤਾ ਪਿਆਜ਼। ਆ ਲਓ ਮਹਾਰਾਜ, ਇਹ ਪੂਰੀ ਤੁਹਾਨੂੰ ਦਿਖਾਣਾ ਸੀ।
ਇੱਧਰ ਗੈਸ ਸਿਲੰਡਰ ਖੋਲ੍ਹਿਆ।
ਭਾਜੀ।
ਨਾ ਬਜ਼ੁਰਗ ਬੰਦਾ।
ਜੀਰਾ ਕੱਢੋ ਜੀ।
ਦਾੜ੍ਹੀ ਦੇਖ ਲਓ ਇਹਨੇ ਕਿੱਦਾਂ ਕਾਲੀ ਕੀਤੀ ਉਹ।
ਹਾਂ, ਮੁੱਛ ਖੜੀ ਆ।
ਮੁੱਛ ਵੀ ਖੜੀ ਕਰਦਾ।
ਮੁੱਛ ਖੜੀ ਆ।
ਮੁੱਛ ਖੜੀ ਕਰ।
ਪਹਿਲਾਂ ਬਾਂਗਾਂ ਦਿੰਦਾ ਸੀ।
ਆਹ ਬਣਾ, ਬਣਾ ਕਰਦੀ।
ਹੁਣ ਇਹਨੂੰ ਖਾ ਕੇ ਬਾਂਗ ਅਸੀਂ ਦੇਵਾਂਗੇ।
ਹੁਣ ਇਹਨੇ ਦੇਖੋ ਬਾਂਗ ਕਿੱਦਾਂ ਦੇ ਹੁੰਦੀ ਆ, ਲਓ, ਆ ਦੇਖੋ ਜੀ। ਬਾਂਗਾਂ ਦਿੰਦਾ ਸੀ ਨਾ, ਦੇਖੋ ਆਹ ਆ ਜ਼ਿੰਦਗੀ ਬਸ ਇੱਥੇ ਖਤਮ ਆ ਗਈ ਸਾਡੇ ਕੋਲ। ਏਦਾਂ ਜਿਹਦੇ ਆ ਗਈ ਨਾ ਦਾੜ੍ਹ ਥੱਲੇ ਮਿਰਚ, ਉਹ ਕਰੂਗਾ ਆਈ ਆਈ।
ਕਿਹੜਾ?
ਹਰਾ ਧਨੀਆ।
ਉਹ ਧਨੀਆ ਪਾਊਡਰ ਤਾਂ ਭੈਣ ਚੋ ਪਹਿਲਾਂ ਪਾਉਣਾ ਤਾ, ਪਾ ਦੇ ਫਿਰ।
ਚੱਲ ਕੋਈ ਗੱਲ ਨਹੀਂ, ਬਾਅਦ ਚ ਪਾ ਦੇ, ਕੋਈ ਗੱਲ ਨਹੀਂ। ਟਮਾਟਰ ਪਾ ਦੇ।
ਉੱਥੋਂ ਧਨੀਆ ਵੀ ਲਿਆ ਤੁਸੀਂ?
ਆਹ ਹੈਗਾ, ਮੇਰੇ ਵਾਲੇ ਦੂਏ ਚੋਂ ਕੱਢ ਲੈ।
ਹਲਵਾਈ ਨੂੰ ਭੁਲੇਖਾ ਲੱਗ ਗਿਆ, ਕਹਿੰਦਾ ਪਹਿਲਾਂ ਪਾਉਣਾ ਤਾਂ ਹੁਣ ਪਾਉਣ ਲੱਗਾ ਜੀ।
ਹਾਂ।
ਕੋਈ ਟੇਸਟ ਫਰਕ ਨਹੀਂ।
ਬਾਅਦ ਚ ਪੈਣਾ।
ਨਾ ਇਹ ਦੱਸਦਾ ਨਹੀਂ ਗਾ ਇਹਨੂੰ, ਅੱਜ ਵੀਡੀਓ ਬਣਾਉਣੀ ਸੀ। ਲਓ ਜੀ।
ਮਿਰਚ ਪਾ ਦੇ।
ਪਾ ਦਿਓ ਮਿਰਚ, ਪਾ ਦਿਓ, ਪਾ ਦਿਓ ਜੀ, ਪਾ ਦਿਓ। ਹਰੀ ਹਰੀ ਮਿਰਚ, ਜਿਹਨੂੰ ਲੱਗੂ ਉਹਨੂੰ ਪਤਾ ਲੱਗੂ। ਏਦਾਂ ਬਣਦੇ ਮੁਰਗੇ।
ਟਮਾਟਰ ਕੱਟ, ਕੱਟ ਦੇ ਟਮਾਟਰ।
ਹਲਦੀ, ਹਲਦੀ ਪੈ ਗਈ ਮਹਾਰਾਜ।
ਲਓ, ਗੋਪੀ, ਗੋਪੀ ਫੜਿਓ।
ਕੋਈ ਗੱਲ ਨਹੀਂ।
ਭਾਈ, ਪਹਿਲਾਂ ਚੈੱਕ ਕਰੋ।
ਬਸ ਚੰਗੀ ਤਰ੍ਹਾਂ ਇਹਨੂੰ ਉਹ ਪਲੇਟ ਫੜ ਕੇ ਰੱਖੋ ਬਸ।
ਭਾਈ, ਚੈੱਕ ਕਰ, ਚੈੱਕ ਕਰ, ਚੈੱਕ। ਚਿਕਨ ਚੈੱਕ ਕਰ।
ਸੈਂਟਰ, ਸੈਂਟਰ ਰੱਖ, ਸੈਂਟਰ। ਲੈ।
ਓਕੇ। ਮਾਰੀ ਲਾਈਟ।
ਖੜ ਜਾਓ।
ਆਹ ਲਾਈਟ ਮਾਰੀ, ਲਾਈਟ ਮਾਰੀ ਭਾਜੀ। ਧਨੀਆ ਪਾ ਜੀ।
ਅੱਗ ਬਲਦੀ ਭੈਣ ਚੋ, ਨਜ਼ਾਰਾ ਹੀ ਕੁਛ ਹੋਰ ਹੈ।